ਬਠਿੰਡਾ ਚੰਡੀਗੜ੍ਹ ਐਨ ਐਚ ਸੱਤ ਤੇ ਘੜੈਲੀ ਚੌਂਕ ਤੇ ਬਣਿਆ ਹੋਇਆ ਫਲਾਈਓਵਰ, ਜਿਸ ਦਾ ਘੜੈਲੀ ਬੱਲੋ ਚੌ ਵਾਲਿਆਂ ਨੂੰ ਕਾਫੀ ਫਾਇਦਾ ਹੋਇਆ। ਤੁਸੀਂ ਵੀ ਦੱਸਿਓ ਵੀ ਇਸ ਐਨ ਐਚ ਸੱਤ ਤੇ ਘੜੈਲੀ ਚੌਂਕ ਉੱਪਰ ਬਣੇ ਹੋਏ ਫਲਾਈਓਵਰ ਦਾ ਕਿੰਨਾ ਕੁ ਫਾਇਦਾ ਹੋਇਆ। ਆਪਣੇ ਕਮੈਂਟਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਸ ਪੁਲ ਦਾ ਫਾਇਦਾ ਹੋਇਆ, ਕਿਉਂਕਿ ਇਸ ਚੌਂਕ ਦੇ ਵਿੱਚ ਬਹੁਤ ਹਾਦਸੇ ਹੁੰਦੇ ਸੀ, ਜਿਨ੍ਹਾਂ ਨੂੰ ਹੁਣ ਠੱਲ ਪੈ ਚੁੱਕੀ ਹੈ। ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਹਦਾ ਫਾਇਦਾ ਹੋਇਆ ਤਾਂ ਕਿੰਨਾ ਕੁ ਫਾਇਦਾ ਹੋਇਆ। ਵੀਡੀਓ ਨੂੰ ਸ਼ੇਅਰ, ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ।